ਸਤਿ ਸ਼੍ਰੀ ਅਕਾਲ ਜੀ, ਅਸੀਂ ਲੈ ਕੇ ਆਏ ਹਾਂ ਲੋਹੜੀ ਦੀ ਆਫਰ। ਪਿਓਰ ਪਸ਼ਮੀਨਾ ਦੇ ਏਕੇ ਟੈਕਸ ਤੇ ਰਾਮ ਟੈਕਸ ਦੇ ਸੂਟਾਂ ਦੇ ਉੱਪਰ ਅਸੀਂ ਮਸ਼ੀਨ ਵਰਕ ਕਰਵਾਇਆ ਹੋਇਆ, ਜਿਨ੍ਹਾਂ ਦਾ ਪ੍ਰਾਈਸ 1600 1700 ਸੀਗਾ। ਅੱਜ ਅਸੀਂ ਤੁਹਾਨੂੰ ਸਾਰੇ ਸੂਟ 1300 ਦੇ ਵਿੱਚ ਦੇਵਾਂਗੇ। ਕਾਫੀ ਜ਼ਿਆਦਾ ਡਿਸਕਾਊਂਟ ਹੈ ਇਹਨਾਂ ਸੂਟਾਂ ਦੇ ਉੱਪਰ। ਤੇ ਇਦਾਂ ਦੀ ਕੁਝ ਕਲੈਕਸ਼ਨ ਮਿਲ ਜਾਏਗੀ ਜੀ। ਪਲੇਨ 5 ਮੀਟਰ ਦਾ ਸਟੱਫ ਰਹੇਗਾ ਇਹ ਤੇ ਮਸ਼ੀਨ ਵਰਕ ਦੇ ਨਾਲ ਸਾਰੇ ਸੂਟ ਬਣੇ ਵੀ ਹੋਣਗੇ। ਇਹ ਸੇਮ ਡਿਜ਼ਾਈਨ ਦੇ ਵਿੱਚ ਇੱਕ ਤੁਹਾਨੂੰ ਇਹ ਪੀਕੌਕ ਕਲਰ ਮਿਲ ਜਾਏਗਾ ਤੇ ਇੱਕ ਇਹ ਵਾਈਨ ਕਲਰ ਮਿਲ ਜਾਏਗਾ। ਠੀਕ ਹੈ ਜੀ। ਤੇ ਇਹਦਾ ਸੈਕਿੰਡ ਡਿਜ਼ਾਈਨ ਹੈ ਜਿਹੜਾ, ਇਹਨਾਂ ਦਾ ਸਟੱਫ ਪਿਓਰ ਤੇ ਰਹੇਗਾ ਕਿਉਂਕਿ ਕਾਪੀਜ਼ ਬਹੁਤ ਹੁੰਦੀਆਂ। ਇਹ ਹੈਗਾ ਜੀ ਪਿਓਰ ਪਸ਼ਮੀਨਾ ਦਾ, ਰਾਮਟੈਕਸ ਦੇ ਸੂਟ ਰਹਿਣਗੇ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ। ਇਸ ਸੂਟ ਦੇ ਵਿੱਚ ਕਲਰ ਮਹਿੰਦੀ, ਨੇਵੀ ਬਲੂ, ਪਿਸਤਾ ਕਲਰ, ਰਾਣੀ ਸ਼ੇਡ ਮਿਲ ਜਾਏਗਾ ਜੀ, ਮਰਜੈਂਟਾ ਕਲਰ ਮਿਲ ਜਾਏਗਾ। ਕਾਫੀ ਸਾਰੀ ਕਲਰ ਚੁਆਇਸ ਆ। ਇਹ ਸਾਰੇ ਹੀ ਸੂਟ ਅਸੀਂ ਤੁਹਾਨੂੰ ਡਿਸਕਾਊਂਟ ਤੇ ਦਵਾਂਗੇ। ਇਹ ਸਾਰੇ ਸੂਟ ਹੈਗੇ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਇੱਕ ਡਿਜ਼ਾਈਨ ਅਸੀਂ ਤੁਹਾਨੂੰ ਹੋਰ ਦਿੰਨੇ ਆ। ਇਹ ਚੈੱਕ ਦੇ ਵਿੱਚ ਪਸ਼ਮੀਨਾ ਰਹੇਗਾ ਜਿਹੜਾ ਇਹਦਾ ਬੇਸ ਕਲਰ ਰਹੇਗਾ ਤੇ ਬਾਕੀ ਇਹ ਹੈਗੀ ਹੈ ਜੀ ਲਾਈਨਿੰਗ ਦੇ ਵਿੱਚ ਇਹਦੀ ਡਿਜ਼ਾਈਨਿੰਗ, ਘੇਰਾ ਬਣਿਆ ਹੋਇਆ ਪਲੱਸ ਬਾਜੂ ਬਣੀਆਂ ਹੋਈਆਂ ਨੇ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇ ਦਿੰਦੇ ਹਾਂ। ਪ੍ਰਾਈਸ ਸਾਰੇ ਸੂਟਾਂ ਦਾ ਸੇਮ ਰਹੇਗਾ 1300। ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ DM ਕਰ ਸਕਦੇ ਹੋ। ਕਾਫੀ ਅੱਛੇ ਅੱਛੇ ਕਲਰ ਨੇ ਜੀ। ਤੇ ਇੱਕ ਡਿਜ਼ਾਈਨ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਪਿਓਰ ਪਸ਼ਮੀਨਾ ਤੇ। ਇਹ ਘੇਰਾ ਬਣਿਆ ਹੋਇਆ ਬਹੁਤ ਸੋਹਣਾ ਜਿਹਾ। ਇਦਾਂ ਹੀ ਇਹਦੀ ਹੈਵੀ ਦੇ ਵਿੱਚ ਬਾਜੂ ਬਣੀਆਂ ਹੋਈਆਂ ਨੇ ਜੀ। ਇਹਦੇ ਵਿੱਚ ਇਹ ਕਲਰ ਪਿੰਕ ਤੇ ਦੋਨੋਂ ਹੀ ਲਾਈਟ ਡਾਰਕ, ਹਲਕਾ ਜਿਹਾ ਸ਼ੇਡ ਦਾ ਫਰਕ ਆ ਜਾਏਗਾ। ਤੇ ਇੱਕ ਡਿਜ਼ਾਈਨ ਤੁਹਾਨੂੰ ਅਸੀਂ ਸਾਰਾ ਹੀ ਕਲੀ ਡਿਜ਼ਾਈਨ ਦੇ ਵਿੱਚ ਆ ਜਾਏਗਾ, ਉੱਪਰ ਤੱਕ ਇਹਦਾ ਡਿਜ਼ਾਈਨ ਜਾ ਰਿਹਾ। 1300 ਪ੍ਰਾਈਸ ਦੇ ਵਿੱਚ ਨੇ ਸਾਰੇ ਸੂਟ। ਇੱਕ ਇਹ ਵਾਈਨ ਕਲਰ ਦੇ ਵਿੱਚ, ਇਹ ਵਿਦਆਊਟ ਦੁਪੱਟਾ ਜਾਂ ਸ਼ਾਲ ਰਹਿਣਗੇ ਸਾਰੇ ਸੂਟ ਨੇ ਜਿਹੜੇ। ਇਹ ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਉਹ ਅਸੀਂ ਪ੍ਰਿੰਟ ਤੇ ਕਰਵਾਇਆ ਹੋਇਆ ਸੀ ਚੈੱਕ ਦੇ ਵਿੱਚ ਤੇ ਇਹ ਹੈਗਾ ਪਲੇਨ ਦੇ ਉੱਪਰ। ਤੇ ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਜੀ ਮੈਰੂਨ ਕਲਰ ਦਾ, ਇਹ ਵੀ ਚੈੱਕ ਦੇ ਵਿੱਚ ਆ। ਤੇ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ DM ਕਰ ਸਕਦੇ ਹੋ। Thank you so much.